ਤਲਵੰਡੀ ਸਾਬੋ ਯੂਨੀਵਰਸਿਟੀ 'ਚ ਭਿੜੇ ਵਿਦਿਆਰਥੀਆਂ ਦੇ ਦੋ ਗੁੱਟ, ਝੜਪ ਦੀ ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਬਿਹਾਰ ਦੇ ਦੱਸੇ ਜਾ ਰਹੇ ਨੇ ਝੜਪ ਕਰਨ ਵਾਲੇ ਦੋਵੇਂ ਗੁੱਟ। ਜੀ ਹਾਂ, ਤਲਵੰਡੀ ਸਾਬੋ ਵਿਖੇ ਗੁਰੂ ਕਾਂਸ਼ੀ ਯੂਨੀਵਰਸਿਟੀ 'ਚ ਵਿਦਿਆਰਥੀਆਂ ਦੇ ਦੋ ਗੁੱਟਾਂ ਵਿਚਾਲੇ ਜ਼ਬਰਦਸਤ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਹੋਈ ਇਸ ਝੜਪ 'ਚ ਕੁਝ ਵਿਦਿਆਰਥੀ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਜਾਣਕਾਰੀ ਮੁਤਾਬਕ ਝੜਪ ਕਰਨ ਵਾਲੇ ਵਿਦਿਆਰਥੀਆਂ ਦੇ ਦੋਵੇਂ ਗੁੱਟ ਬਿਹਾਰ ਦੇ ਨੇ। ਹੋਈ ਇਸ ਝੜਪ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ, ਜਿਸ 'ਚ ਵੱਡੀ ਗਿਣਤੀ 'ਚ ਵਿਦਿਆਰਥੀ ਯੂਨੀਵਰਸਿਟੀ ਅੰਦਰ ਇਕੱਠੇ ਹੋਏ ਦਿਖਾਈ ਦੇ ਰਹੇ ਨੇ। ਭਜਦੜ ਮੱਚੀ ਦਿਖਾਈ ਦੇ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਯੂਨੀਵਰਸਿਟੀ ਦੇ ਪ੍ਰਬੰਧਕਾਂ ਦਾ ਬਿਆਨ ਵੀ ਸਾਹਮਣੇ ਆਇਆ ਹੈ। ਆਖਰ ਕਿਵੇਂ ਤੇ ਕਦੋਂ ਇਹ ਝੜਪ ਹੋਈ, ਕੌਣ ਇਹ ਵਿਦਿਆਰਥੀ ਸਨ, ਆਖਰ ਝੜਪ ਦੀ ਵਜ੍ਹਾ ਕੀ ਬਣੀ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਅ, ਮੈਂ ਆਪ ਸਭ ਨੂੰ ਦੱਸਣਾ ਚਾਹੂੰਗਾ ਕਿ ਮਿਤੀ ਸਤਾਰਾਂ, ਅਠਾਰਾਂ, ਉੱਨੀ ਤਿੰਨ ਰੋਜ਼ਾ ਸਾਡੇ ਇੱਥੇ ਯੂਥ ਫੈਸਟੀਵਲ ਸੀ ਯੂਨੀਵਰਸਿਟੀ ਦੇ ਵਿੱਚ, ਜਿਹਦੇ ਵਿੱਚ ਅਲੱਗ-ਅਲੱਗ ਸਟੇਟਸ ਦੇ ਬੱਚਿਆਂ ਵੱਲੋਂ ਕੁਝ ਸਟਾਲਸ ਵਗੈਰਾ ਲਗਾਈਆਂ ਗਈਆਂ ਸੀ। ਅ, ਜਿਹੜੀ ਸਟਾਲ ਬਿਹਾਰ ਅ, ਰਾਜ ਦੇ ਬੱਚਿਆਂ ਵੱਲੋਂ ਚਲਾਈ ਜਾ ਰਹੀ ਸੀ, ਉਹਨਾਂ ਬੱਚਿਆਂ ਦਾ ਆਪਸ ਦੇ ਵਿੱਚ ਕੋਈ ਮਤਭੇਦ ਹੋਇਆ ਔਰ ਛੋਟਾ-ਮੋਟਾ ਲੜਾਈ ਝਗੜਾ ਉਹਨਾਂ ਦਾ ਹੋ ਗਿਆ, ਕਿਉਂਕਿ ਯੂਥ ਫੈਸਟੀਵਲ ਹੈ ਤੇ ਯੁਵਕਾਂ ਦੇ ਵਿੱਚ ਮਾੜਾ ਮੋਟਾ ਜੋਸ਼ ਦੀ ਬਦੌਲਤ ਇਹ ਹੋ ਜਾਂਦੀਆਂ ਛੋਟੀਆਂ-ਮੋਟੀਆਂ ਘਟਨਾਵਾਂ। ਔਰ ਯੂਨੀਵਰਸਿਟੀ ਨੇ ਇਸ ਦਾ ਗੰਭੀਰ ਨੋਟਿਸ ਲੈਂਦੇ ਹੋਏ ਜਿਹੜੇ ਕੁਝ ਟਰਬਲ ਕ੍ਰੀਏਟਰ ਸੀ, ਉਹਨਾਂ ਦੇ ਖਿਲਾਫ ਕਾਰਵਾਈ ਆਰੰਭ ਦਿੱਤੀ ਹੈ ਔਰ ਇਸ ਵੇਲੇ ਯੂਨੀਵਰਸਿਟੀ ਦੇ ਵਿੱਚ ਪੂਰੀ ਮੁਕੰਮਲ ਸ਼ਾਂਤੀ ਹੈ। ਇਹ ਕਿਸੇ ਇੰਟਰ ਸਟੇਟ ਜਾਂ ਦੋ ਵੱਖ-ਵੱਖ ਸੂਬਿਆਂ ਦੇ ਬੱਚਿਆਂ ਦਾ ਝਗੜਾ ਨਹੀਂ ਹੈਗਾ ਸੀਗਾ। ਇਹ ਇੱਕੋ ਹੀ ਸਟੇਟ ਦੇ ਬੱਚੇ ਆ ਜਿਹੜੇ ਆਪਸ ਦੇ ਵਿੱਚ ਕਿਸੇ ਗੱਲ ਤੇ ਭਿੜ ਗਏ।
ਇਸ ਘਟਨਾ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ, ਜੇਕਰ ਉਹਨਾਂ ਕੋਲ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਆਉਂਦੀ ਹੈ ਤਾਂ ਉਹਨਾਂ ਵੱਲੋਂ ਬਣਦੀ ਕਾਰਵਾਈ ਜ਼ਰੂਰ ਅਮਲ 'ਚ ਲਿਆਂਦੀ ਜਾਵੇਗੀ।
ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਅਥਾਰਟੀਜ਼ ਵੱਲੋਂ ਅੱਜ ਤਲਵੰਡੀ ਸਾਬੋ ਡੀਐਸਪੀ ਸਾਹਿਬ ਨੂੰ ਫੋਨ ਮੌਸੂਲ ਹੋਇਆ ਸੀਗਾ ਕਿ ਸਟੂਡੈਂਟਸ ਆਪਸ ਵਿੱਚ ਲੜ ਰਹੇ ਨੇ ਦੋ ਗਰੁੱਪਸ, ਜਿਸ ਤੇ ਮੌਕਾ ਤੇ S H O with team university campus ਗਏ ਸੀਗੇ ਤੇ ਉਹਨਾਂ ਨੇ ਜਾ ਕੇ ਉੱਥੇ ਜਦੋਂ ਸਾਰੀ ਪੜਤਾਲ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਦੋ ਗਰੁੱਪਸ, ਜੋ ਕਿ ਦੋਨੋਂ ਹੀ ਗਰੁੱਪਸ ਬਿਹਾਰ ਸਟੇਟ ਤੋਂ ਬਿਲੋਂਗ ਕਰਦੇ ਸੀਗੇ, ਆਪਸ ਵਿੱਚ ਕੋਈ ਡਿਫਰੈਂਸਸ ਆਉਣ ਕਰਕੇ ਇਹਨਾਂ ਦਾ ਆਪਸ 'ਚ ਕਲੈਸ਼ਸ ਹੋਏ ਸੀਗੇ, ਲੜਾਈ ਹੋਈ ਸੀਗੀ। ਜਿਸ ਤੇ ਮੌਕਾ ਤੇ ਜਾ ਕੇ ਜਦੋਂ ਪੜਤਾਲ ਕੀਤੀ ਔਰ ਯੂਨੀਵਰਸਿਟੀ ਅਥਾਰਟੀਜ਼ ਨੂੰ ਮਿਲਿਆ ਗਿਆ ਤੇ ਉਹਨਾਂ ਨੇ ਫਿਰ ਯੂਨੀਵਰਸਿਟੀ ਅਥਾਰਟੀਜ਼ ਕਹਿੰਦੀਆਂ ਕਿ ਇਹ ਜਿਹੜੇ ਹੈਗੇ ਸਟੂਡੈਂਟਸ ਆ, ਇਹਨਾਂ ਦੇ ਭਵਿੱਖ ਨੂੰ ਦੇਖਦੇ ਹੋਏ ਇਹਦੇ ਤੇ ਅਸੀਂ ਡਿਸਪਲਿਨਰੀ ਐਕਸ਼ਨ ਲਵਾਂਗੇ। ਉਹਨਾਂ ਨੇ ਇਸ ਚੀਜ਼ ਨੂੰ ਰਿਟਨ 'ਚ ਵੀ ਦਿੱਤਾ ਹੈ ਪੁਲਿਸ ਨੂੰ ਤੇ ਉਹਨਾਂ ਨੇ ਕਿਹਾ ਵੀ ਅਸੀਂ ਕੋਈ ਲੀਗਲ ਐਕਸ਼ਨ ਨਹੀਂ ਲੈਣਾ ਚਾਹੁੰਦੇ। ਫਿਲਹਾਲ ਪੁਲਿਸ ਦੇ ਕੋਲ, ਤਲਵੰਡੀ ਪੁਲਿਸ ਕੋਲ ਕੋਈ ਰਿਟਨ ਕੰਪਲੇਂਟ ਨਹੀਂ ਆਈ। ਜੇ ਕੋਈ ਆਪਣਾ ਕੋਈ ਸ਼ਿਕਾਇਤ ਕਰਦਾ ਆ ਤਾਂ as per law legal action ਲਿਆ ਜਾਵੇਗਾ।
ਇਸ ਮਾਮਲੇ ਨੂੰ ਲੈ ਕੇ ਯੂਨੀਵਰਸਿਟੀ ਵੱਲੋਂ ਕੋਈ ਵੀ ਸ਼ਿਕਾਇਤ ਅਜੇ ਤੱਕ ਪੁਲਿਸ ਕੋਲ ਨਹੀਂ ਕੀਤੀ ਗਈ। ਹਾਲਾਂਕਿ ਯੂਨੀਵਰਸਿਟੀ ਆਪਣੇ ਪੱਧਰ ਤੇ ਜ਼ਰੂਰ ਸਖਤਾਈ ਕਰਨ ਦਾ ਦਾਅਵਾ ਕਰ ਰਹੀ ਹੈ, ਪਰ ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।